Sangrur ਦੇ ਪਿੰਡ ਬਘਰੋਲ ਦੇ ਰਹਿਣ ਵਾਲੇ 43 ਸਾਲਾਂ ਜਸਪਾਲ ਸਿੰਘ, ਜੋ ਕਿ ਰਾਮਗੜ੍ਹ ਰਾਂਚੀ ਦੇ ਵਿੱਚ ਆਪਣੀ ਡਿਊਟੀ ਕਰ ਰਹੇ ਸੀ ਤੇ ਅੱਜ ਦੇ ਦਿਨ ਉਹਨਾਂ ਨੇ ਛੁੱਟੀ ਤੇ ਆਪਣੇ ਘਰ ਆਉਣਾ ਸੀ, ਪਰ ਅੱਜ ਉਹਨਾਂ ਦਾ ਪਾਰਥਿਵ ਸਰੀਰ ਉਹਨਾਂ ਦੇ ਪਿੰਡ ਪਹੁੰਚਿਆ। 43 ਸਾਲਾਂ ਜਸਪਾਲ ਸਿੰਘ ਦੀ ਫੌਜ ਦੇ ਵਿੱਚ 23 ਸਾਲਾਂ ਦੀ ਨੌਕਰੀ ਪੂਰੀ ਹੋ ਚੁੱਕੀ ਸੀ ਤੇ ਅਚਾਨਕ ਦਿਲ ਦਾ ਦੌਰਾ ਪੈਣ ਨਾਲ ਉਹਨਾਂ ਦੀ ਮੌਤ ਹੋ ਗਈ। ਜਸਪਾਲ ਸਿੰਘ ਦਾ ਇੱਕ ਬੇਟਾ ਤੇ ਇੱਕ ਬੇਟੀ ਸੀ। ਉਹਨਾਂ ਦੀ ਮੌਤ ਦੀ ਖਬਰ ਜਿਵੇਂ ਹੀ ਪਿੰਡ 'ਚ ਪਹੁੰਚੀ ਤਾਂ ਸਾਰੇ ਪਿੰਡ 'ਚ ਮਾਤਮ ਪਸਰ ਗਿਆ। ਪਿੰਡ ਦੇ ਲੋਕਾਂ ਤੇ ਫੌਜ ਦੇ ਜਵਾਨਾਂ ਨੇ ਅੰਤਮ ਵਿਦਾਈ ਦਿੱਤੀ ਤੇ ਲੋਕਾਂ ਨੇ ਕਿਹਾ ਕਿ ਇਲਾਕੇ ਦੇ ਨਾਲ-ਨਾਲ ਸਾਡੇ ਲਈ ਵੀ ਇਹ ਬਹੁਤ ਵੱਡਾ ਘਾਟਾ ਪਿਆ ਏ।
ਕੀ ਕਹਿਣਾ ਚਾਹੁੰਦੇ ਹੋ ਜਿਹੜੇ ਤੁਹਾਡੇ ਬ੍ਰਦਰ ਨੇ ਫੌਜ 'ਚ ਸੀ, ਅੱਜ ਉਹਨਾਂ ਦੀ ਡੈੱਡ ਬੋਡੀ ਆ ਰਹੀ ਆ?
ਬਹੁਤ ਮਾੜਾ ਕੰਮ ਹੋਇਆ ਜੀ। ਸਾਨੂੰ ਤਾਂ ਪਰਸੋਂ ਪਤਾ ਲੱਗਿਆ ਜੀ ਰਾਤ ਨੂੰ ਵੀ ਐਂ ਕਰਕੇ ਜੀ ਹੋ ਗਿਆ। ਬਹੁਤ ਜ਼ਿਆਦਾ ਉਹ ਦੁੱਖ ਹੈ ਜੀ।
ਕਦੋਂ ਦੇ ਭਰਤੀ ਹੋਏ ਆ, ਕੀ ਬੱਚੇ ਇਹਨਾਂ ਦੇ?
ਭਰਤੀ ਤਕਰੀਬਨ 23 ਸਾਲ ਹੋ ਗਏ ਜੀ, 2000 'ਚ ਹੋਏ ਸੀ ਭਰਤੀ ਜੀ। ਬੱਚੇ ਮੁੰਡਾ ਗੁੱਡੀ ਆ ਜੀ, ਗੁੱਡੀ 16-17 ਸਾਲ ਦੀ ਹੈ ਜੀ, ਮੁੰਡਾ 12-13 ਸਾਲ ਦਾ ਜੀ।
ਰਿਟਾਇਰਮੈਂਟ 'ਚ ਕਿੰਨੀ ਟਾਈਮ ਸਮਾਂ ਰਹਿ ਗਿਆ ਸੀ ਇਹਨਾਂ ਦਾ ਹੁਣ?
ਰਿਟਾਇਰਮੈਂਟ 2026 'ਚ ਹੋਣੀ ਜੀ ਯਾਰ।
ਸਰਪੰਚ ਸਾਹਿਬ, ਕੀ ਕਹਿਣਾ ਚਾਹੁੰਦੇ ਹੋ ਜਿਹੜਾ ਤੁਹਾਡੇ ਪਿੰਡ ਦਾ ਅੱਜ ਜਸਪਾਲ ਸਿੰਘ ਸ਼ਹੀਦ ਹੋਇਆ?
ਪਹਿਲਾਂ ਤਾਂ ਬਹੁਤ ਹੀ ਮੰਦਭਾਗੀ ਘਟਨਾ ਜਿਹੜੀ ਸਾਡੇ ਨਗਰ ਨਾਲ ਵਾਪਰੀ ਹੈ। ਪਰਮਾਤਮਾ ਇਹੋ ਜਿਹੀ ਮੰਦਭਾਗੀ ਘਟਨਾ ਅੱਗੇ ਬਾਰੇ ਨਾ ਵਰਤਾਵੇ। ਸਾਡੇ ਬਹੁਤ ਹੀ ਹੋਣਹਾਰ ਸਾਡਾ ਛੋਟਾ ਵੀਰ ਹੌਲਦਾਰ ਜਸਪਾਲ ਸਿੰਘ ਸਾਨੂੰ ਸਦੀਵੀ ਵਿਛੋੜਾ ਦੇ ਗਿਆ ਅਤੇ ਬਹੁਤ ਹੀ ਚੰਗਾ ਸੁਭਾਅ ਸੀ। ਪਿੱਛੇ ਇੱਕ ਬੇਟਾ ਹੈ ਛੋਟਾ ਜਿਹਾ ਅਤੇ ਇੱਕ ਗੁੜੀਆ ਜੋ ਕਿ 18 ਸਾਲ ਦੀ ਹੈ ਅਤੇ ਮਾਤਾ ਪਿਤਾ ਨੇ ਅਤੇ ਉਹਨਾਂ ਦਾ ਬ੍ਰਦਰ ਹੈ ਆਪਣਾ ਛੋਟਾ ਉਹਨਾਂ ਤੋਂ, ਜਿਹੜਾ ਕਿ ਉਹ ਪਿੱਛੇ ਛੱਡ ਕੇ ਪਰਮਾਤਮਾ ਨੂੰ ਦੇ ਚਰਨਾਂ ਦੇ ਵਿੱਚ ਜਾ ਬਿਰਾਜਮਾਨ ਹੋਏ ਨੇ ਅਤੇ ਪਰਮਾਤਮਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇ, ਪਰਮਾਤਮਾ ਪਰਿਵਾਰ ਨੂੰ ਭਾਣਾ ਮੰਨਣ ਦਾ ਹੁਕਮ ਬਖਸ਼ੇ। ਅਤੇ ਮੈਂ ਬਹੁਤ ਹੀ ਦੁਖਦਾਈ ਘਟਨਾ ਜੋ ਸਾਡੇ ਨਗਰ ਨਾਲ ਵਰਤੀ ਹੈ ਜੀ।
ਕਿਹੜੀ ਯੂਨਿਟ ਦੇ ਵਿੱਚ ਕੰਮ ਕਰਦਾ ਸੀ, ਕਿੰਨੀ ਏਜ ਸੀ ਇਹਨਾਂ ਦੀ?
ਤਕਰੀਬਨ 42 ਸਾਲ ਉਮਰ ਹੋ ਗਈ ਸੀ ਅਤੇ 23 ਕੁ ਸਾਲ ਸਰਵਿਸ ਸੀਗੀ ਜਸਪਾਲ ਸਿੰਘ ਦੀ ਜੀ ਅਤੇ ਮਹਾਰ ਰੈਜੀਮੈਂਟ ਦੇ ਵਿੱਚ ਡਿਊਟੀ 'ਤੇ ਤੈਨਾਤ ਸੀਗੇ, ਜੋ ਕਿ ਮੇਰੇ ਹਿਸਾਬ ਨਾਲ ਰਾਮਗੜ੍ਹ ਰਾਂਚੀ ਡਿਊਟੀ 'ਤੇ ਸੀਗੇ ਜੀ ਹੁਣ। ਹਾਂਜੀ।
ਤਾਂ ਕੀ ਰਿਟਾਇਰਮੈਂਟ ਨੇੜੇ ਸੀ ਇਹਨਾਂ ਦੀ?
ਰਿਟਾਇਰਮੈਂਟ ਨੂੰ 1 ਸਾਲ ਹੀ ਰਹਿ ਗਿਆ ਸੀ। ਅੱਜ ਦੇ ਦਿਨ ਸਭ ਨੂੰ ਦੁਖਦਾਈ ਗੱਲ ਇਹ ਵੀ ਹੈ ਕਿ ਅੱਜ ਦੇ ਦਿਨ ਉਹਨਾਂ ਨੇ ਆਪਣੀ ਬੇਟੀ ਵਾਸਤੇ ਛੁੱਟੀ ਅਪਲਾਈ ਕੀਤੀ ਸੀ, ਅੱਜ ਉਰੇ ਪਹੁੰਚਣਾ ਸੀਗਾ, ਉਹਨਾਂ ਦੀ ਬੇਟੀ ਦਾ ਐਗਜ਼ਾਮ ਸੀਗਾ। ਉਹਨਾਂ ਨੇ ਬਹੁਤ ਹੀ ਖੁਸ਼ੀ ਦੇ ਨਾਲ ਆਪਣੀ ਛੁੱਟੀ ਅਪਲਾਈ ਕੀਤੀ ਸੀ ਕਿ ਮੈਂ ਆਪਣੀ ਬੇਟੀ ਦਾ ਐਗਜ਼ਾਮ ਦਿਵਾਉਣਾ, ਬੇਟੀ ਨੂੰ ਆਈਲੈਟਸ ਕਰਵਾਈ ਹੋਈ ਸੀ ਬੱਚੇ ਨੂੰ ਆਪਣੇ ਨੂੰ ਉਹਨਾਂ ਨੇ ਜੀ।
ਕੀ ਕਹਿਣਾ ਚਾਹੁੰਦੇ ਜੀ, ਜਿਹੜਾ ਜਸਪਾਲ ਸਿੰਘ ਸ਼ਹੀਦ ਹੋਇਆ ਤੁਹਾਡੇ ਪਿੰਡ ਦਾ ਨੌਜਵਾਨ ਫੌਜੀ?
ਇਹ ਮੇਰੇ ਪਿੰਡ ਦਾ ਹੌਲਦਾਰ ਜਸਪਾਲ ਸਿੰਘ ਜੀ ਬਹੁਤ ਮਿਲਣਸਾਰ ਇਨਸਾਨ ਸੀਗਾ, ਬਹੁਤ ਨੇਕ ਇਨਸਾਨ ਸੀ ਅਤੇ ਇਹਨਾਂ ਨੇ ਹੁਣ ਰਿਟਾਇਰਮੈਂਟ ਵੀ ਹੋਣਾ ਸੀਗਾ। 23 ਕੁ ਸਾਲ ਸਰਵਿਸ ਸੀ ਇਹਨਾਂ ਦੀ। ਬਹੁਤ ਵਧੀਆ ਮਿਲਣਸਾਰ ਇਨਸਾਨ ਸੀ, ਬਹੁਤ ਵਧੀਆ ਸਰਵਿਸ ਚੱਲਦੀ ਸੀ। ਅਚਾਨਕ ਇੱਦਾਂ ਦਾ ਉਹ ਮਾੜਾ ਕੰਮ ਹੋਇਆ ਜੀ।
ਕਿਵੇਂ ਘਟਨਾ ਵਾਪਰੀ ਹੈ ਜਿਹੜੀ?
ਇਹ ਤਾਂ ਜੀ ਹੁਣ ਆਰਮੀ ਵਾਲੇ ਪੁਸ਼ਟੀ ਕਰਨਗੇ, ਉਹਨਾਂ ਦਾ ਤਾਂ ਉਹੀ ਦੱਸ ਸਕਦੇ ਜੀ।
ਪਰਿਵਾਰ ਦੇ ਪਿੱਛੇ ਕੀ ਕੁਛ ਛੱਡ ਗਏ?
ਪਰਿਵਾਰ ਦੇ ਇੱਕ ਬੇਟੀ ਹੈ ਜੀ, ਇੱਕ ਬੇਟਾ ਜੀ।
ਕਿਹੜੀ ਮਤਲਬ ਅਰੇਂਜਮੈਂਟ 'ਚ ਕੰਮ ਕਰ ਰਹੇ ਸੀ?
ਉਹ ਨਾਈਨ ਮਹਾਰ 'ਚ ਕੰਮ ਕਰਦੇ ਸੀ, ਰੈਜੀਮੈਂਟ ਸੀ ਉਹਨਾਂ ਦੀ, ਇਨਫੈਂਟਰੀ 'ਚ।
ਪਿੰਡ ਦੇ ਲੋਕਾਂ ਨੇ ਕਿਹਾ ਕਿ ਜਸਪਾਲ ਸਿੰਘ ਸਾਡੇ ਪਿੰਡ ਦਾ ਹੋਣਹਾਰ ਲੜਕਾ ਸੀ ਤੇ ਅੱਜ ਉਸਨੇ ਛੁੱਟੀ ਤੇ ਆ ਆਪਣੀ ਧੀ ਨੂੰ ਪੇਪਰ ਦਿਵਾਉਣ ਜਾਣਾ ਸੀ, ਪਰ ਉਸ ਤੋਂ ਪਹਿਲਾਂ ਹੀ ਇਹ ਬੁਰੀ ਖਬਰ ਘਰ ਆ ਪਹੁੰਚੀ।